ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ। ਸੰਡੇ ਦੀ ਸਪੈਸ਼ਲ ਸੇਲ, ਅੱਜ ਦੇ ਸੂਟ ਤੇ ਅੱਜ ਦੀ ਸੇਲ ਸਪੈਸ਼ਲ ਆ, ਬੁੱਕ ਕਰਿਓ। ਸਟਾਕ ਬਹੁਤ ਪਿਆਰਾ ਜੇ, ਲਿਮਟਿਡ ਜੇ। ਇਹਦੇ ਵਿੱਚ ਤੁਹਾਨੂੰ ਸਾਰੇ ਸੂਟ ਦੇਵਾਂਗਾ ਅੱਜ ਮੈਂ, ਔਰਗੈਂਜਾ, ਸ਼ਿਮਰ, ਮਸਲੀਨ, ਕਾਟਨ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦਊਂਗਾ। ਦੁਪੱਟੇ ਨਾਲ, ਵਿਦਆਊਟ ਦੁਪੱਟੇ ਨਾਲ ਸਾਰੇ ਤੁਹਾਨੂੰ ਮਿਲ ਜਾਣੇ ਆ। ਰੇਟ ਕੀ ਆਉਣਾ ਆ, ਮੈਂ ਹੁਣੇ ਦੱਸ ਦਿੰਦਾ ਆ। ਵੀਡੀਓ ਦੇ ਐਂਡ ਤੱਕ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਸੂਟਾਂ ਦਾ ਰੇਟ ਸਿਰਫ 590 ਦਾ ਇੱਕ ਤੇ ਦੋ ਸੂਟ ਮਿਲਣੇ 1100 ਦੇ ਵਿੱਚ ਤੁਹਾਨੂੰ। ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਉਹ ਤੁਸੀਂ ਬੁੱਕ ਕਰ ਸਕਦੇ ਜੇ। ਸੌਰੀ, ਮੈਂ ਇਹ ਕਹਿਣ ਲੱਗਾ ਹਾਂ ਕਿ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਹੁਤ ਸਾਰੀਆਂ ਭੈਣਾਂ ਸਾਡੀਆਂ ਮੈਸੇਜ ਕਰਨੀਆਂ ਕੈਸ਼ ਔਨ ਡਿਲੀਵਰੀ ਦੀਆਂ। ਸੋ ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਸਕੈਨਰ ਤੁਹਾਨੂੰ ਮੈਂ ਸੈਂਡ ਕਰ ਦੂੰਗਾ, ਪੇਮੈਂਟ ਕਰ ਦਿਓ ਤੇ ਆਪਣੇ ਸੂਟ ਬੁੱਕ ਕਰ ਲਿਓ। ਰੇਟ ਬਹੁਤ ਟੌਪ ਦਾ। ਵੀਡੀਓ ਸਭ ਤੋਂ ਸੋਹਣੀ ਆਉਣ ਵਾਲੀ ਜੇ ਸੁਪਰ ਸੰਡੇ ਸੇਲ ਵਾਲੀ। ਲਓ ਵੀ, ਕਰਦੇ ਆ ਸ਼ੁਰੂ ਪਹਿਲਾ ਹੀ ਸੂਟ ਸੁਪਰ ਸੰਡੇ ਸੇਲ ਦਾ। ਇਹ ਸਟਾਕ ਜਿਹੜਾ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਵੀ ਆਪਾਂ ਬਾਰ-ਬਾਰ, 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 ਪਤਾ ਨਹੀਂ ਕਿੰਨੀ ਕੁ ਵਾਰੀ ਤੁਹਾਡੇ ਵਾਸਤੇ ਇਹ ਰਿਪੀਟ ਤੇ ਲੈ ਕੇ ਆਏ ਆ, ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦਿੰਦੇ ਜੇ ਇਹਨਾਂ ਸੂਟਾਂ ਨੂੰ। ਇਹ ਆਪਾਂ ਬਹੁਤ ਮੁਸ਼ਕਲ ਫਿਰ ਤੁਹਾਡੇ ਵਾਸਤੇ ਰੀਸਟਾਕ ਕੀਤੇ ਨੇ ਸੂਟ ਤੇ ਬਹੁਤ ਸਾਰੇ ਸੂਟ ਇਸ ਵਾਰੀ ਵਿੱਚ ਆਪਾਂ ਕਾਟਨ ਦੇ ਵੀ ਐਡ ਕਰਤੇ ਜੇ, ਮਸਲੀਨ ਦੇ ਵੀ ਕਰਤੇ ਜੇ, ਤੇ ਆਹ ਸੂਟ ਜਿਹੜੇ ਤੁਸੀਂ ਪਸੰਦ ਕਰਦੇ ਹੋ ਫੁਲਕਾਰੀ ਵਾਲੇ, ਉਹ ਵੀ ਸਾਰੇ ਐਡ ਕਰਤੇ ਜੇ। ਸਭ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲਣਗੇ। ਇੱਕੋ ਰੇਟ 'ਚ ਦਊਂਗਾ, ਦੋ ਸੂਟ 1100 ਦੇ, ਸਿੰਗਲ 590 ਰੁਪਈਆਂ ਦਾ। ਇਹ ਤੁਸੀਂ ਵੇਖ ਸਕਦੇ ਜੇ, ਫੈਬਰਿਕ ਹੈਗਾ ਜੇ ਬਹੁਤ ਸੋਹਣਾ ਇਹਦਾ ਮਸਲੀਨ ਦਾ, ਬਾਟਮ ਨਾਲ ਮਸਲੀਨ ਦੀ, ਦੁਪੱਟਾ ਵੀ ਨਾਲ ਮਸਲੀਨ ਦਾ, ਡਿਜੀਟਲ ਪ੍ਰਿੰਟ ਦੇ ਵਿੱਚ। ਸਿੰਗਲ ਸੂਟ 590 ਦਾ, ਦੋ ਸੂਟ 1100 ਰੁਪਈਏ ਦੇ ਸ਼ਿਪਿੰਗ ਫ੍ਰੀ ਦੇ ਵਿੱਚ। ਅੱਗੇ ਆ ਗਿਆ ਜਾਰਜੱਟ ਦਾ ਸੂਟ ਆਰੀ ਵਰਕ ਦੇ ਨਾਲ। ਚੈੱਕ ਕਰਿਓ, ਆਰੀ ਵਰਕ ਦਾ ਵਰਕ ਜੇ ਵਿੱਚ ਸੂਟ ਦੇ, ਬਹੁਤ ਸੋਹਣਾ ਫੈਬਰਿਕ ਜੇ ਜਾਰਜੱਟ ਬਰਬਰੀ ਦਾ, ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਡਿਜੀਟਲ ਪ੍ਰਿੰਟ ਦਾ ਆਉਣਾ ਜੇ, ਬਾਟਮ ਨਾਲ ਮਸਲੀਨ ਦੀ ਆਉਣੀ ਜੇ, ਤੇ ਰੇਟ ਸਿਰਫ 590 ਰੁਪਈਏ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆ ਵੀ ਸੂਟ ਸੋਹਣੇ ਜੇ ਜਿਹੜੇ ਤੁਸੀਂ ਪਹਿਲਾਂ ਸਾਡੇ ਕੋਲ ਬਹੁਤ ਸਾਰਾ ਸਟਾਕ ਲੈਂਦੇ ਰਹੇ ਜੇ, ਤੇ ਇਹ ਆ ਗਏ ਜੇ ਮਸਲੀਨ ਦੇ ਦੁਪੱਟੇ ਨਾਲ। ਬਹੁਤ ਸਾਰੇ ਸੂਟ ਆਪਾਂ ਤੁਹਾਨੂੰ ਦਿੱਤੇ ਸੀ ਟੈਬੀ ਦੇ ਦੁਪੱਟੇ ਨਾਲ, ਇਹ ਹੁਣ ਆ ਗਏ ਮਸਲੀਨ ਦੇ ਦੁਪੱਟੇ ਦੇ ਨਾਲ। ਬਾਟਮ ਆ ਗਈ ਕਾਟਨ ਦੀ, ਫੈਬਰਿਕ ਆ ਗਿਆ ਸ਼ਰਟ ਦਾ ਮਸਲੀਨ ਦਾ। ਰੇਟ ਕੀ ਆ ਗਿਆ ਇਹਦਾ? ਸਿਰਫ ਤੇ ਸਿਰਫ 590 ਰੁਪਈਏ, ਦੋ ਸੂਟ 1100 ਦੇ ਵਿੱਚ। ਅੱਗੇ ਆ ਗਿਆ ਬਲੈਕ, ਚੈੱਕ ਕਰ ਲਓ, ਬਹੁਤ ਸੋਹਣਾ ਸੂਟ ਜੇ ਇਹ ਵੀ। ਬਾਟਮ ਇਹਦੇ ਨਾਲ ਵੀ ਮਸਲੀਨ ਦੀ ਜੇ, ਦੁਪੱਟਾ ਡਿਜੀਟਲ ਪ੍ਰਿੰਟ ਜੇ, ਤੇ ਰੇਟ ਸੇਮ ਉਹੀ 590 ਦਾ ਸੂਟ, ਦੋ ਸੂਟ 1100 ਦੇ। ਤੇ ਆ ਵੀ ਚੈੱਕ ਕਰ ਲਓ, 850, 900 ਵਾਲਾ ਸੂਟ ਸੀ, ਇਹ ਵੀ ਅੱਜ ਤੁਹਾਨੂੰ ਅਸੀਂ ਦੇ ਦੇਣ ਲੱਗੇ ਆ ਸਿਰਫ ਤੇ ਸਿਰਫ, ਆ ਗਿਆ ਜੀ, ਠੀਕ ਹੈ ਜੀ, ਇਹ ਵਿਕ ਗਿਆ ਜੇ ਸਭ ਤੋਂ ਪਹਿਲਾਂ। ਰੇਟ 590 ਰੁਪਈਏ, ਦੋ ਸੂਟ 1100 ਦੇ ਵਿੱਚ। ਦੁਪੱਟਾ ਨਾਲ ਜੇ, ਮੈਂ ਤੁਹਾਨੂੰ ਹੁਣੇ ਦੇਣਾ ਚੁੱਕ ਕੇ, ਆ ਪਿਆ ਵਿਚਾਰਾ। ਆ ਲਓ ਜੀ, ਦੁਪੱਟਾ ਆ ਗਿਆ ਜੇ ਔਰਗੈਂਜਾ ਦਾ, ਸ਼ਰਟ ਆ ਗਈ ਜੇ ਸੂਟ ਦੀ ਔਰਗੈਂਜਾ ਦੀ, ਬਾਟਮ ਆ ਗਈ ਜੇ ਮਸਲੀਨ ਦੀ, ਤੇ ਰੇਟ ਆ ਗਿਆ ਜੇ 590 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਚ। ਚੁੱਕੋ।
ਲਓ ਬਈ, ਅੱਗੇ ਆ ਗਿਆ ਸ਼ਿਮਰ। ਕਿਆ ਬਾਤਾਂ ਨੇ ਸੂਟ ਦੀਆਂ ਬਈ। ਸ਼ਿਮਰ ਦਾ ਆ ਗਿਆ ਸੂਟ, ਦੁਪੱਟਾ ਆ ਗਿਆ ਔਰਗੈਂਜਾ ਦਾ ਤੇ ਰੇਟ ਸਿਰਫ 590 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਲਓ ਬਈ, ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਪਹਿਲਾਂ ਸੂਟ ਵੇਖੇ ਆ ਜਾਂ ਪਹਿਲਾਂ ਵੀਡੀਓ ਵੇਖੀ ਆ, ਉਹਨਾਂ ਨੂੰ ਰੇਟ ਦਾ ਪਤਾ ਹੋਊਗਾ, ਪਰ ਹੁਣ ਕਮਾਲ ਦਾ ਰੇਟ ਦੇਣ ਲੱਗਾ, ਕਮਾਲ ਦਾ ਸੂਟ ਦੇਣ ਲੱਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਉਹੀ ਸੇਮ ਮਿਲੂਗਾ ਤੁਹਾਨੂੰ 590 ਰੁਪਏ ਸਿਰਫ ਸੂਟ ਦਾ, ਜਿਹਦੇ ਵਿੱਚ ਕਿ ਇੰਨੀ ਲੇਬਰ ਕਾਸਟ ਨਹੀਂ ਕਰਦੀ ਜਿੰਨੇ ਦਾ ਅਸੀਂ ਤੁਹਾਨੂੰ ਸੂਟ ਦੇਣ ਲੱਗੇ। 7 ਮੀਟਰ, 7 ਕਿਉਂ, 7.5 ਮੀਟਰ, 5 ਮੀਟਰ ਦਾ ਸੂਟ, 2.5 ਮੀਟਰ ਦਾ ਦੁਪੱਟਾ ਤੇ ਫੈਬਰਿਕ ਵਿਸਕੋਸ ਔਰਗੈਂਜਾ ਦਾ। ਪਲੇਨ ਸੂਟ ਜੇ ਆਪਾਂ ਲਈਏ ਨਾ 7.5 ਮੀਟਰ, 1000 1500 ਤੋਂ ਘੱਟ ਸੂਟ ਨਹੀਂ ਬਣਦਾ ਕੱਲਾ ਪਲੇਨ। ਅਸੀਂ ਤੁਹਾਨੂੰ ਵਿਦ ਵਰਕ, ਵਿਦ ਦੁਪੱਟਾ, ਪੂਰਾ ਫੁੱਲ ਪੇਂਟ, ਵਿਦ ਬਾਜੂ ਵਰਕ, ਸਾਰਾ ਕੁਝ ਹੀ ਤੁਹਾਨੂੰ ਦੇਣ ਲੱਗੇ ਆ ਸਿਰਫ 590 ਰੁਪਈਆਂ ਦੇ ਵਿੱਚ। ਇਹ ਤੋਂ ਵੱਡੀ ਆਫਰ ਹੋਰ ਕੀ ਦੇ ਸਕਦੇ ਤੁਹਾਡੇ ਵਾਸਤੇ ਆਪਾਂ? ਤੇ ਅਜੇ ਵੀ ਸਾਨੂੰ ਭੈਣਾਂ ਕਈ ਸਾਡੀਆਂ ਕਮੈਂਟ ਕਰਦੀਆਂ। ਅੱਜ ਇੱਕ ਦਾ ਆਇਆ ਸੀ ਭੈਣ ਸਾਡੀ ਦਾ, ਕਹਿੰਦੀ ਮੈਂ 650 ਦਾ ਸੂਟ ਲਿਆ, ਮੇਰਾ ਸੂਟ ਖਰਾਬ ਹੋ ਗਿਆ, ਮੇਰੇ ਪੱਲੇ 650 'ਚ ਦੁਪੱਟਾ ਹੀ ਪਿਆ। ਤੇ ਮੈਂ ਉਹ ਭੈਣ ਨੂੰ ਇਹ ਗੱਲ ਕਹੀ ਸੀਗੀ, ਮੈਂ ਕਿਹਾ ਵੀ ਭੈਣੇ, 650 'ਚ ਤੇਰੇ ਤੱਕ ਸੂਟ ਪਹੁੰਚਿਆ, ਤੂੰ ਉਹਨੂੰ ਵਾਸ਼ ਕੀਤਾ, ਉਹ ਨਹੀਂ ਹੰਡਿਆ, ਹੁਣ ਇਹ 'ਚ ਅਸੀਂ ਕੀ ਕਰ ਸਕਦੇ ਹਾਂ? ਆਫਟਰ ਵਾਸ਼ ਮੈਂ ਕੋਈ ਵੀ ਗਰੰਟੀ ਨਹੀਂ ਦੇ ਸਕਦਾ ਚੀਜ਼ ਦੀ। ਤੁਸੀਂ ਆ ਵੀ ਮੇਰੇ ਕੋਲ ਲੈ ਲਓ ਨਾ, ਜੇ ਕਹੋ ਤੁਸੀਂ ਵੀ ਇਹ ਵਾਸ਼ ਤੋਂ ਬਾਅਦ ਖਰਾਬ ਹੋ ਜਾਊਗਾ, ਮੈਂ ਤੁਹਾਨੂੰ ਇਹਦੀ ਗਰੰਟੀ ਨਹੀਂ ਦਊਂਗਾ, ਪਰ ਇਹ ਆ ਵੀ ਇਹ ਤੇ ਬਰੱਸ਼ ਨਾ ਮਾਰਿਓ, ਇਹਨੂੰ ਕੁਝ ਵੀ ਨਹੀਂ ਹੁੰਦਾ। ਹੋਰ ਦੱਸੋ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਚੁੱਕੋ। ਆ ਲਓ ਜੀ, ਸੋਹਣਾ ਜਿਹਾ ਸੂਟ ਤੇ ਡਿਜ਼ਾਈਨ, ਕਲਰ ਸੇਮ ਆਉਣੇ ਜੇ। ਇਹ 'ਚ ਕਲਰ ਆਪਸ਼ਨ ਕੋਈ ਨਹੀਂ ਜੇ ਹੈਗੀ। ਜੇ ਤੁਸੀਂ ਕਹੋ ਵੀ ਇਹਦੇ ਕਲਰ ਸਾਨੂੰ ਦੇ ਦਿਓ, ਉਹ ਨਹੀਂ ਜੇ ਹੈਗੇ। ਫੋਟੋਆਂ ਇਹਨਾਂ ਦੀਆਂ ਅਪਲੋਡ ਨਹੀਂ ਜੇ ਹੋਣੀਆਂ, ਕਿਉਂਕਿ ਬਹੁਤ ਸਾਰੀਆਂ ਫੋਟੋਆਂ ਅਸੀਂ ਇਹਨਾਂ ਦੀਆਂ ਖਿੱਚ ਹੀ ਨਹੀਂ ਪਾਉਂਦੇ, ਕਿਉਂਕਿ ਵੀਡੀਓ ਦੇ ਉੱਤੇ ਸਾਰੇ ਸੂਟ ਸੇਲ ਹੋ ਜਾਂਦੇ ਆ। ਸ਼ਿਪਿੰਗ ਫ੍ਰੀ ਦੇ ਵਿੱਚ ਜੇ, ਰੇਟ ਉਹੀ ਸੇਮ 590 ਰੁਪਏ। ਆ ਵੀ ਚੈੱਕ ਕਰੋ, ਕਲਰ ਕੰਟਰਾਸਟ ਵੇਖੀ ਜਾਇਓ, ਡਿਜ਼ਾਈਨ ਚੈੱਕ ਕਰੀ ਜਾਇਓ। ਫੈਬਰਿਕ ਸਾਰਿਆਂ ਦਾ ਸੇਮ ਜੇ, ਵਿਸਕੋਸ ਔਰਗੈਂਜਾ ਦਾ। ਦੁਪੱਟੇ ਵੀ ਨਾਲ ਉਹੀ ਸੇਮ ਆਉਣੇ ਜੇ, ਪੇਂਟ ਸਾਰਿਆਂ ਦੁਪੱਟਿਆਂ ਦੇ ਵੀ ਆ ਜਾਣਾ ਜੇ। ਇਹ ਤੁਸੀਂ ਸਮਝੋ ਵੀ ਤੁਹਾਡੇ ਵਾਸਤੇ ਸਰਪ੍ਰਾਈਜ਼ ਹੀ ਆ ਇਹ। ਬਸ ਇਹਨੂੰ ਤੁਸੀਂ ਬੁੱਕ ਕਰੋ, ਖੋਲੋ, ਪਾਓ, ਸਵਾਓ ਤੇ ਟੌਰ ਕੱਢ ਕੇ ਜਾਓ। ਆ ਲਓ ਜੀ, 850 ਵਾਲਾ ਸੂਟ ਹੈ ਬਰਬਰੀ ਦਾ, ਠੀਕ ਹੈ। ਇੱਕੋ ਸੂਟ ਰਹਿ ਗਿਆ ਆਪਣੇ ਕੋਲ, ਇਹ ਤੁਹਾਨੂੰ ਦੇ ਦੇਣਾ ਆਪਾਂ। ਬਰਬਰੀ ਦਾ ਸੂਟ ਜੇ, ਬਹੁਤ ਸੋਹਣਾ। ਦੁਪੱਟਾ ਵੀ ਸੇਮ ਨਾਲ ਬਰਬਰੀ ਦਾ ਜੇ, ਬਾਟਮ ਆ ਗਈ ਮਸਲੀਨ ਦੀ ਤੇ ਟਾਈ ਐਂਡ ਡਾਈ ਦਾ ਸੂਟ ਜੇ। ਇਹਦੇ ਵਿੱਚ ਨਾ ਮੇਰੇ ਕੋਲ ਹੁਣ ਇਸ ਟਾਈਮ ਤੇ ਵੀਡੀਓ ਨਹੀਂ ਹੈਗੀ, ਨਹੀਂ ਤੇ ਮੈਂ ਤੁਹਾਨੂੰ ਉਹਦੀ ਵੀਡੀਓ ਸ਼ੇਅਰ ਕਰਦਾ। ਜੇ ਮੈਨੂੰ ਲੱਭ ਗਈ ਤਾਂ ਮੈਂ ਜ਼ਰੂਰ ਕਰੂੰਗਾ। ਸਾਡੇ ਕੋਲ ਕਸਟਮਰ ਨੇ ਸੂਟ ਲਿਆ, ਬਾਟਮ ਵਰਕ ਕਰਾਇਆ, ਇੰਨਾ ਸੋਹਣਾ ਸੂਟ ਬਣਿਆ ਨਾ ਉਹਦਾ ਕਸਟਮਰ ਦਾ। ਮੈਂ ਵੀਡੀਓ ਸ਼ੇਅਰ ਜ਼ਰੂਰ ਕਰੂੰਗਾ ਉਹ ਵੀ ਤੁਹਾਡੇ ਨਾਲ। ਸਿਰਫ ਕਿੰਨੇ ਦਾ ਸੂਟ ਜੇ? 590 ਰੁਪਈਆਂ ਦਾ। ਅੱਛਾ, ਆਹ ਸੂਟ ਹੈਗਾ ਜੇ ਮਸਲੀਨ ਦਾ, ਠੀਕ ਹੈ ਜੀ। ਇਹਦੇ ਵਿੱਚ ਹੈਗਾ ਜੇ ਬਾਹਾਂ ਤੇ ਵਰਕ ਸੋਹਣਾ ਜਿਹਾ, ਘੇਰੇ ਤੇ ਵਰਕ ਜੇ ਹੈਵੀ, ਪੂਰਾ ਘੈਂਟ, ਠੀਕ ਹੈ ਜੀ। ਤੇ ਦੁਪੱਟਾ ਇਹਦਾ ਜੇ, ਦੁਪੱਟਾ ਵੀ ਸਾਰਾ ਹੀ ਘੈਂਟ ਬਣਿਆ ਜੇ। ਦੁਪੱਟੇ ਤੇ ਕੱਟ ਵਰਕ ਜੇ, ਐਮਬ੍ਰੋਇਡਰੀ ਵਰਕ ਜੇ, ਤਿੱਲੇ ਦਾ ਵਰਕ ਜੇ। ਸੂਟ ਦਾ ਤੁਹਾਨੂੰ ਮੈਂ ਦਿਖਾ ਦਾਂ ਡਿਜ਼ਾਈਨ, ਚੈੱਕ ਕਰੋ।
ਠੀਕ ਹੈ ਜੀ। ਇਹ ਸੂਟ ਤੁਸੀਂ ਬੁੱਕ ਕਰਨ ਤੋਂ ਪਹਿਲਾਂ ਕੀ ਖਿਆਲ ਕਰਨਾ ਆ, ਉਹ ਚੈੱਕ ਕਰ ਲਓ। ਇਹਦੇ ਵਿੱਚ ਨਾ ਆਹ ਹੈਗਾ ਜੇ ਪ੍ਰੋਬਲਮ ਮਾਈਨਰ ਜੇ, ਇਹਦੇ ਵਿੱਚ ਹੈਗੇ ਜੇ ਛੇਕ। ਠੀਕ ਹੈ ਜੀ। ਜੇ ਤੁਹਾਡਾ ਬਣਦਾ ਆ ਤੇ ਤਾਂ ਬੁੱਕ ਕਰਿਓ। ਜੇ ਤੁਹਾਨੂੰ ਇਹਨੂੰ ਲੈ ਕੇ ਕੋਈ ਪ੍ਰੋਬਲਮ ਹੈ ਤੇ ਇਹਨੂੰ ਵੀਡੀਓ ਨੂੰ ਇੰਨਾ ਕੁ ਇਗਨੋਰ ਕਰ ਦਿਓ, ਸਕਿਪ ਕਰ ਦਿਓ। ਇਹ ਵੀ ਤੁਹਾਨੂੰ ਦੇ ਦੂੰਗਾ ਮੈਂ 590 ਰੁਪਈਆਂ ਦਾ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ 'ਚ। ਅੱਗੇ ਆ ਗਿਆ ਮਸਲੀਨ ਦਾ ਸੂਟ। ਠੀਕ ਆ ਜੀ, ਚੈੱਕ ਕਰਿਓ। ਸੂਟ ਵੇਖੋ ਕਿੰਨਾ ਸੋਹਣਾ, ਕਲਰ ਕਿੰਨਾ ਸੋਹਣਾ ਆ, ਪੂਰਾ ਜਾਲ ਸਾਰਾ ਫਰੰਟ ਬਣਿਆ ਜੇ। ਇਹ ਵੀ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ 590 ਰੁਪਈਆਂ ਦੇ ਵਿੱਚ ਮਸਲੀਨ ਦਾ। ਤੇ ਅੱਗੇ ਆ ਗਿਆ ਜੇ ਕਾਟਨ ਦਾ ਸੂਟ। ਫੈਬਰਿਕ ਮੈਂ ਨਾਲ ਨਾਲ ਬੋਲ ਕੇ ਦੱਸੀ ਜਾਣ ਡਿਆ, ਸੁਣੀ ਜਾਇਓ ਪਲੀਜ਼। ਘੇਰੇ ਦੇ ਉੱਤੇ ਪੈਚ ਦੇ ਨਾਲ ਐਮਬ੍ਰੋਇਡਰੀ ਵਰਕ ਜੇ, ਕਲਰ ਬਹੁਤ ਸੋਹਣਾ ਜੇ, ਦੁਪੱਟਾ ਨਾਲ ਮਸਲੀਨ ਦਾ ਜੇ, ਦੁਪੱਟੇ ਤੇ ਵੀ ਵਰਕ ਜੇ। ਇਹ ਤੁਸੀਂ ਹੁਣ ਜਮ੍ਹਾਂ ਕਰਨੇ ਆ, ਸੂਟ ਲੈ ਕੇ ਰੱਖਣੇ ਆ ਬਸ, ਤੁਸੀਂ ਆਉਂਦੇ ਸੀਜ਼ਨ 'ਚ ਪਾਉਣੇ ਆ ਬਸ। ਕਿੰਨੇ ਦਾ ਇਹ ਸੂਟ? 590 ਦਾ। ਦੋ ਸੂਟ 1100 ਦੇ। ਸਾਰੀ ਵੀਡੀਓ 'ਚ ਜਿਹੜੇ ਮਰਜ਼ੀ ਦੋ ਸੂਟ ਲੈ ਲਿਓ, ਸਿਰਫ 1100 ਰੁਪਏ ਦੇ ਵਿੱਚ। ਆ ਵੀ ਕਾਟਨ ਦਾ ਸੂਟ ਜੇ, ਐਮਬ੍ਰੋਇਡਰੀ ਵਰਕ ਜੇ ਸਾਰੇ ਸੂਟ ਤੇ, ਸਾਰਾ ਸੂਟ ਹੀ ਜਾਲ ਭਰਿਆ ਪਿਆ ਜੇ, ਦੁਪੱਟਾ ਮਸਲੀਨ ਦਾ ਜੇ, ਰੇਟ ਉਹੀ 590 ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਆ ਗਿਆ ਜੀ ਕਾਲਾ ਸੱਪ ਰੰਗਾ ਸੂਟ, ਚੈੱਕ ਕਰੋ। ਇਹ ਵੀ ਵਰਕ ਬਹੁਤ ਸੋਹਣਾ ਜੇ। ਆਹ ਮਾਈਨਰ ਮੁਈਨਰ ਜਿਹਾ ਹੈਗਾ, ਇਹਨੂੰ ਤੁਸੀਂ ਮੈਨੇਜ ਕਰ ਲਿਓ, ਨਹੀਂ ਤੇ ਇਗਨੋਰ ਮਾਰ ਦਿਓ, ਛੱਡਿਓ ਇਹਨੂੰ ਵੀ, ਕੋਈ ਚੱਕਰ ਨਹੀਂਗਾ। ਕਿੰਨੇ ਦਾ ਸੂਟ ਆ? 590 ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ। ਆ ਵੀ ਆ ਗਿਆ ਕਾਟਨ ਦਾ ਸੂਟ। ਕਿੰਨੇ ਦਾ? ਇਹ ਵੀ 590 ਰੁਪਈਆਂ ਦਾ। ਕੋਟਾ ਡੋਰੀਆ ਦੇ ਦੁਪੱਟੇ ਨਾਲ, ਕੱਟ ਵਰਕ ਵਾਲਾ ਦੁਪੱਟਾ ਜੇ ਨਾਲ, ਫੈਬਰਿਕ ਕਾਟਨ ਦਾ ਜੇ, 590 ਰੁਪਈਆਂ ਦਾ ਸੂਟ ਜੇ। ਮਸਲੀਨ ਦਾ ਸੂਟ ਜੇ, ਘੇਰੇ ਦੇ ਉੱਤੇ ਪੱਟੀ ਲੱਗੀ ਜੇ, ਲੈਸ ਲੱਗੀ ਜੇ, ਬਹੁਤ ਸ਼ਾਨਦਾਰ। ਦੁਪੱਟਾ ਔਰਗੈਂਜਾ ਦਾ ਜੇ, ਮਲਟੀ ਵਿੱਚ ਪੱਟੀ ਲੱਗੀ ਜੇ, ਦੁਪੱਟਾ ਵੀ ਡਿਜ਼ਾਈਨਰ ਰੈਡੀ ਜੇ, 590 ਦਾ ਸੂਟ। ਕਾਟਨ ਦਾ ਸੂਟ ਜੇ, ਫਰੰਟ ਦੇ ਵਿੱਚ ਵਰਕ ਜੇ, ਵੇਖ ਸਕਦੇ ਜੇ ਘੇਰੇ ਤੇ, ਦੁਪੱਟਾ ਨਾਲ ਮਸਲੀਨ ਦਾ। ਹਾਂ, ਫਰੰਟ ਸਾਰੀ ਬਣੀ ਆ, ਨੈਕ ਦੇ ਲਾਗੇ ਵੀ ਡਿਜ਼ਾਈਨ ਬਣਿਆ ਬੜਾ ਸੋਹਣਾ ਇਹਦਾ। ਬਾਜੂ ਵਰਕ ਐਡ ਜੇ ਇਹਦੇ ਨਾਲ, ਆ ਲਓ ਚੈੱਕ ਕਰ ਲਿਓ। ਰੇਟ ਕੀ ਇਹਦਾ ਵੀ? 590 ਰੁਪਏ। 750 ਵਾਲੇ ਸੂਟ, ਸਟਾਕ ਮੈਂ ਕੋਈ ਨਹੀਂ ਰੱਖਦਾ ਹੁੰਦਾ, ਮੈਂ ਸਾਰੇ ਸੇਲ 'ਚ ਪਾ ਕੇ ਦੇ ਦਿੰਦਾ ਹੁੰਦਾ, ਭਾਵੇਂ ਮੈਨੂੰ ਪੱਲਿਓਂ ਪਾਉਣੇ ਪੈਣ, ਭਾਵੇਂ ਮੈਨੂੰ ਘਾਟਾ ਵੀ ਪੈ ਜਾਏ, ਕੋਈ ਚੱਕਰ ਨਹੀਂਗਾ। ਪਰ ਮੇਰੀ ਆਦਤ ਨਹੀਂ ਗੀ ਸਟਾਕ ਨੂੰ ਸਾਂਭ ਸਾਂਭ ਕੇ ਰੱਖਣ ਦੀ, ਮੈਂ ਸਾਰਾ ਤੁਹਾਨੂੰ ਹੀ ਦੇ ਦੇਣਾ ਆ, ਚਾਹੇ ਮੈਂ ਪੱਲਿਓਂ ਪਾ ਕੇ ਵੀ ਦੇਵਾਂ। ਚੈੱਕ ਕਰ ਲਓ, ਫੈਬਰਿਕ ਬਹੁਤ ਸੋਹਣਾ ਮਸਲੀਨ ਦਾ, ਹਾਂ, ਮਸਲੀਨ ਕਾਟਨ ਦਾ, ਬਾਟਮ ਵੀ ਕਾਟਨ ਦੀ ਤੇ ਇਹਦਾ ਸ਼ਰਟ ਦਾ ਪ੍ਰਿੰਟ ਫੈਬਰਿਕ ਜਿਹੜਾ ਜੇ, ਇਹ ਵੀ ਕਾਟਨ ਦਾ। ਰੇਟ ਕੀ ਇਹਦਾ? 590 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ, ਇੱਕੋ ਸੂਟ ਜੇ। ਇਹਦੇ ਵਿੱਚ ਆ ਗਿਆ ਆਪਣੇ ਕੋਲ ਸੈਕਿੰਡ ਕਲਰ, ਪ੍ਰਿੰਟ ਸ਼ਾਨਦਾਰ, ਦੁਪੱਟਾ ਨਾਲ ਜਾਨਦਾਰ, ਚੈੱਕ ਕਰੋ। ਤੇ ਆਰੀ ਵਰਕ ਸਾਰੇ ਸੂਟ ਦੇ ਵਿੱਚ ਹੋਇਆ ਜੇ। ਰੇਟ ਕੀ ਆ? 590 ਰੁਪਏ। ਵੀਡੀਓ ਮਿਸ ਨਾ ਕਰਿਓ ਐਂਡ ਤੱਕ, ਜਾਂ ਵਿੱਚੋਂ ਸਕਿਪ ਨਾ ਕਰਿਓ। ਜਿੱਥੋਂ ਤੁਸੀਂ ਸਕਿਪ ਕਰ ਲਈ, ਮਿਸ ਕਰ ਲਈ, ਸਮਝੋ ਤੁਸੀਂ ਸੂਟ ਮਿਸ ਕਰ ਗਏ। ਬਲੈਕ ਤੇ ਬਲੈਕ ਹੀ ਦੁਪੱਟਾ, ਸਾਰੇ ਦੁਪੱਟੇ 'ਚ ਕਢਾਈ, ਪੱਲੇ ਬਹੁਤ ਸੋਹਣੇ ਬਣੇ ਨੇ, ਬਾਟਮ ਨਾਲ ਕਾਟਨ ਦੀ ਜੇ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਜੇ, ਰੇਟ 590 ਰੁਪਏ।
ਫਰੰਟ ਬੈਕ ਵਾਲੇ ਸੂਟ, ਇਹ ਵੀ ਬੜੇ ਦਿਨਾਂ ਬਾਅਦ ਮੈਂ ਤੁਹਾਨੂੰ ਲੱਗਾ ਦੇਣ ਅੱਜ ਰੀਸਟਾਕ ਕਰਕੇ, ਜਿਹਦੇ ਵਿੱਚ ਫਰੰਟ ਬੈਕ ਤੇ ਆਉਂਦਾ ਜੇ ਵਰਕ। ਬਹੁਤ ਸੋਹਣੇ ਸੂਟ ਜੇ ਹਿਰਨਾਂ ਵਾਲੇ। ਆਹ ਸਾਰਾ ਹੀ ਵੇਖ ਸਕਦੇ ਜੇ, ਫਰੰਟ ਬੈਕ ਇਹਦੀ ਬਣਦੀ ਜੇ, ਬਾਟਮ ਕਾਟਨ ਦੀ ਜੇ, ਦੁਪੱਟਾ ਨਾਲ ਇਹਦੇ ਬੜਾ ਸੋਹਣਾ ਆਉਂਦਾ ਜੇ ਟਾਈ ਐਂਡ ਡਾਈ ਦਾ। ਰੇਟ ਕੀ ਆਉਂਦਾ ਸੂਟ ਦਾ? ਸਿਰਫ ਤੇ ਸਿਰਫ 590 ਰੁਪਏ। ਚੈੱਕ ਕਰਿਓ ਇੱਕ ਹੋਰ ਸੂਟ ਕਾਟਨ ਦਾ, ਕਲਰ ਹੈਗਾ ਜੇ ਬਲੂ, ਨਾਲ ਕੰਟਰਾਸਟ ਫਰੋਜੀ ਕਲਰ ਦੀ, ਲਾਈਟ ਫਰੋਜੀ ਦੀ ਲੱਗੀ ਜੇ ਬਾਟਮ, ਦੁਪੱਟਾ ਮਸਲੀਨ ਦਾ। ਰੇਟ ਕੀ ਆ? ਉਹੀ ਸੇਮ 590, ਦੋ ਸੂਟ 1100 ਰੁਪਏ ਦੇ। ਕਾਟਨ ਦਾ ਸੂਟ ਜੇ, ਫਰੰਟ ਵਰਕ ਜੇ ਬੜਾ ਸੋਹਣਾ, ਦੁਪੱਟਾ ਤੇ ਬਾਟਮ ਕਾਟਨ ਦੀ, ਫਰੰਟ ਬੈਕ ਵਰਕ, ਰੇਟ ਸਿਰਫ 590 ਰੁਪਏ, ਦੋ ਸੂਟ 1100 ਰੁਪਏ ਦੇ ਵਿੱਚ। ਅੱਗੇ ਆ ਗਈ ਬਲੈਕ ਬਿਊਟੀ। ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਇਹ ਵੀ, ਜਿਹਦੇ ਵਿੱਚ ਤੁਸੀਂ ਲੈ ਸਕਦੇ ਜੇ ਸਾਰਾ ਐਮਬ੍ਰੋਇਡਰੀ ਵਰਕ, ਤਿੱਲੇ ਦਾ ਵਰਕ, ਥ੍ਰੈਡ ਵਰਕ, ਨਾਲ ਬਾਟਮ, ਨਾਲ ਦੁਪੱਟਾ, ਸਾਰਾ ਸੂਟ ਤੁਹਾਨੂੰ ਮਿਲਣਾ ਆ ਸਿਰਫ ਤੇ ਸਿਰਫ 590 ਰੁਪਈਆਂ ਦਾ, ਦੋ ਸੂਟ 1100 ਰੁਪਏ ਦੇ ਵਿੱਚ। ਤੇ ਲਓ ਜੀ, ਅੱਗੇ ਆ ਗਿਆ ਜੇ ਫੁਲਕਾਰੀ ਦਾ ਸੂਟ ਬਣਿਆ ਜੇ ਬਹੁਤ ਸੋਹਣਾ ਫੁਲਕਾਰੀ ਟਾਂਕੇ ਦੇ ਨਾਲ, ਜਿਹਦੇ ਵਿੱਚ ਸਾਰਾ ਤੁਹਾਨੂੰ ਮਿਲਣਾ ਫਰੰਟ ਦੇ ਉੱਤੇ ਵਰਕ, ਸ਼ਰਟ ਤੇ ਬਹੁਤ ਸੋਹਣਾ। ਤੇ ਇਹਦੀ ਸ਼ਰਟ ਦਾ ਫੈਬਰਿਕ ਆਉਣਾ ਜੇ ਚਾਕਲੇਟ ਸ਼ਿਮਰ ਦਾ, ਬਾਟਮ ਆਉਣੀ ਜੇ ਮਸਲੀਨ ਦੀ, ਬਾਟਮ ਤੇ ਵੀ ਵਰਕ ਮਿਲੂਗਾ ਜੇ ਤੁਹਾਨੂੰ। ਤੇ ਇਹ ਸੂਟ ਦਾ ਕਲਰ ਹੈਗਾ ਜੇ ਰਸਟ, ਰੇਟ ਹੈਗਾ ਜੇ 590 ਸਿੰਗਲ ਦਾ, ਦੋ ਸੂਟ 1100 ਰੁਪਏ ਦੇ। ਅੱਗੇ ਆ ਗਿਆ ਜੇ ਆਪਣੇ ਕੋਲ ਰਾਣੀ ਸ਼ੇਡ, ਬਹੁਤ ਸੋਹਣੀ ਸ਼ੇਡ ਜੇ ਇਹ ਵੀ ਸੂਟ ਦੀ, ਬਹੁਤ ਪਿਆਰਾ ਕਲਰ ਜੇ ਇਹ ਵੀ ਵੇਖ ਸਕਦੇ ਜੇ ਤੁਸੀਂ। ਫੁਲਕਾਰੀ ਦਾ ਵਰਕ ਜੇ ਸਾਰੇ ਸੂਟ ਤੇ, ਬਾਟਮ ਨਾਲ ਜੇ, ਇਹ ਵੀ ਤੁਹਾਨੂੰ ਸੇਮ ਫੈਬਰਿਕ ਤੇ ਮਿਲੂਗਾ ਚਾਕਲੇਟ ਸ਼ਿਮਰ ਦੇ ਉੱਤੇ, ਰੇਟ ਉਹੀ 590 ਰੁਪਏ। ਤੇ ਆਹ ਆ ਗਏ ਜੇ ਫੇਰ ਆਪਣੇ ਕੋਲ ਉਹੀ ਤੋਹਫੇ ਜਿਹੜੇ ਆਪਾਂ ਹਰ ਹਫਤੇ ਤੁਹਾਨੂੰ ਦਿੰਨੇ ਆ। ਪਹਿਲਾਂ ਤਾਂ ਸੂਟ ਚੈੱਕ ਕਰਿਓ, ਪ੍ਰਿੰਟ ਕਿੰਨਾ ਸ਼ਾਨਦਾਰ ਆ, ਫਿਰ ਆਰੀ ਵਰਕ ਇਹਦੇ ਵਿੱਚ ਹੋਇਆ ਆ, ਬਾਟਮ ਨਾਲ ਇਹਦੇ ਮਸਲੀਨ ਦੀ ਆ, ਦੁਪੱਟਾ ਡਿਜੀਟਲ ਪ੍ਰਿੰਟ ਆ। ਰੇਟ ਕੀ ਇਹਦਾ? ਸਿਰਫ ਤੇ ਸਿਰਫ ਤੁਹਾਡੇ ਵਾਸਤੇ 590 ਦਾ ਸੂਟ ਜੇ। ਮਾਰਕੀਟ ਅੱਜ ਵੀ ਪ੍ਰਾਈਸ ਇਹਨਾਂ ਦਾ 850 ਰੁਪਈਆ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਲਓ ਜੀ, ਆਹ ਚੈੱਕ ਕਰ ਲਿਓ, ਜਿਹਦੇ ਨਾਲ ਬਾਟਮ ਆਉਣੀ ਜੇ ਮਸਲੀਨ ਦੀ, ਦੁਪੱਟਾ ਆਉਣਾ ਜੇ ਮਹਿੰਦੀ ਕਲਰ ਦਾ ਤੇ ਸੂਟ ਵੀ ਨਾਲ ਮਿਲਣਾ ਜੇ ਮਹਿੰਦੀ ਕਲਰ ਦਾ। ਪ੍ਰਿੰਟ ਬਰਬਰੀ ਜਾਰਜੱਟ ਦਾ ਸੂਟ ਜੇ, ਰੇਟ ਉਹੀ 590 ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ। ਇਸੇ ਦੇ ਵਿੱਚ ਇੱਕ ਸੈਕਿੰਡ ਕਲਰ ਮਿਲ ਜਾਣਾ ਤੁਹਾਨੂੰ ਸੇਮ ਮਹਿੰਦੀ ਕਲਰ ਦੇ ਉੱਤੇ। ਬਾਟਮ ਆਉਣੀ ਜੇ ਕਾਟਨ ਦੀ, ਦੁਪੱਟਾ ਮਸਲੀਨ ਦਾ, ਟਾਈ ਐਂਡ ਡਾਈ ਦਾ ਤੇ ਫੈਬਰਿਕ ਜਾਰਜੱਟ ਬਰਬਰੀ ਦਾ। ਰੇਟ ਉਹੀ ਸੇਮ 590 ਰੁਪਈਏ। ਆ ਵੀ ਆ ਗਿਆ ਪ੍ਰਿੰਟ ਬਰਬਰੀ ਜਾਰਜੱਟ ਦਾ, ਬਾਟਮ ਇਹਦੇ ਨਾਲ, ਬਾਟਮ ਆ ਗਈ ਮਸਲੀਨ ਦੀ, ਦੁਪੱਟਾ ਆ ਗਿਆ ਟਾਈ ਐਂਡ ਡਾਈ ਦਾ। ਬਹੁਤ ਸੋਹਣਾ ਦੁਪੱਟਾ ਜੇ ਮਸਲੀਨ ਦਾ, ਬਰਬਰੀ ਜਾਰਜੱਟ ਦੀ ਸ਼ਰਟ ਜੇ, ਮਸਲੀਨ ਦੀ ਬਾਟਮ ਜੇ, ਰੇਟ 590 ਰੁਪਈਏ। ਤੇ ਇੱਕ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਿਓ, ਜਿਹਦੇ ਵਿੱਚ ਤੁਹਾਨੂੰ ਮਿਲਣਾ ਜੇ ਬੜਾ ਸ਼ਾਨਦਾਰ ਪ੍ਰਿੰਟ ਬਰਬਰੀ ਦੇ ਉੱਤੇ, ਦੁਪੱਟਾ ਮਸਲੀਨ, ਬਾਟਮ ਵੀ ਮਸਲੀਨ, ਰੇਟ ਸੇਮ 590। ਨਾ ਕਿਤੋਂ ਮਿਲੇ ਤੇ ਨਾ ਲੱਭੇ। ਸੱਚੀ ਗੱਲ ਆ, ਇਸ ਰੇਟ 'ਚ ਨਾ ਤੁਹਾਨੂੰ ਮਿਲਣੇ ਆ ਤੇ ਨਾ ਲੱਭਣੇ ਆ। ਇਹ ਵੀ ਆ ਗਿਆ ਮਹਿੰਦੀ ਸ਼ੇਡ ਦੇ ਉੱਤੇ, ਰੇਟ 590 ਰੁਪਈਏ ਸਿਰਫ।
ਇੱਕ ਹੋਰ ਪਿਆਰਾ ਜਿਹਾ ਸੂਟ ਬਰਬਰੀ ਦੇ ਨਾਲ ਬਲੈਕ ਦਾ ਟੱਚ ਜੇ, ਬਹੁਤ ਸੋਹਣਾ ਇਹਦੇ ਵਿੱਚ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ। ਇਧਰੋਂ ਵੀਰ ਕੋਲੋਂ ਸੂਟ ਹੀ ਨਹੀਂ ਸੰਭਲਣ ਡਏ। ਇਹ ਸਾਰੇ ਸੂਟ, ਸਾਰੀ ਜਿਹੜੀ ਪਹਾੜੀ ਹੈ ਨਾ, ਇਹ ਤੁਹਾਡੇ ਵਾਸਤੇ ਹੀ ਹੈ ਬਸ। ਇੱਥੇ ਤੁਸੀਂ ਕਬਜ਼ਾ ਕਰਨਾ ਸਾਰਿਆਂ ਨੇ। ਤੇ ਆਹ ਲਓ, ਚੈੱਕ ਕਰ ਲਓ। ਰੇਟ ਕੀ ਆ? ਬਸ ਉਹੀ 590 ਰੁਪਏ। ਆ ਵੀ ਆ ਗਿਆ ਆਰੀ ਵਰਕ ਦੇ ਨਾਲ, ਕਲਰ ਆ ਗਿਆ ਮਸਟਰਡ ਦਾ, light mustard, lemon colour, mustard ਬਣੀਗਾ, lemon mango shade. Rate ਕੀ ਇਹਦਾ? ਸਿਰਫ 590 ਰੁਪਏ। ਡਿਜੀਟਲ ਦੁਪੱਟਾ ਜੇ, ਡਿਜੀਟਲ ਪ੍ਰਿੰਟ ਸ਼ਰਟ ਜੇ, ਮਸਲੀਨ ਦੀ ਬਾਟਮ ਜੇ, ਰੇਟ 590 ਰੁਪਏ। ਅੱਗੇ ਆ ਗਿਆ ਜੇ ਮਸਲੀਨ ਦਾ ਪ੍ਰਿੰਟ ਸੂਟ ਜੇ, ਮਸਲੀਨ ਦੀ ਹੀ ਬਾਟਮ ਜੇ, ਮਸਲੀਨ ਦਾ ਹੀ ਡਿਜੀਟਲ ਦੁਪੱਟਾ ਜੇ, ਇਹ ਵੀ ਸੇਮ ਰੇਟ ਜੇ 590 ਰੁਪਏ। ਆਹ ਜੇ ਵੀਡੀਓ the and suit, ਤੇ ਇਹਨੇ ਐਂਡ ਹੀ ਕਰਾਈ ਸੀ ਜੇ ਪਿਛਲੀਆਂ ਵੀਡੀਓ 'ਚ ਵੀ। ਤੇ ਇਹ ਤੁਹਾਨੂੰ ਮਿਲ ਜਾਣਗੇ ਦੋ ਸੂਟ ਆਪਣੇ ਕੋਲ, ਬਾਕੀ ਸਾਰੇ ਸਿੰਗਲ ਸਿੰਗਲ ਹੀ ਜੇ। ਜਲਦੀ ਬੁੱਕ ਕਰਿਓ, ਸਟਾਕ ਨਹੀਂ ਜੇ ਮਿਲਣਾ ਬਾਅਦ ਵਿੱਚ। ਬਹੁਤ ਸੋਹਣਾ ਪ੍ਰਿੰਟ ਜੇ, ਬਾਟਮ ਨਾਲ ਕਾਟਨ ਦੀ ਜੇ, ਦੁਪੱਟਾ ਨਾਲ ਮਸਲੀਨ ਦਾ, ਰੇਟ ਉਹੀ ਸੇਮ 590 ਰੁਪਏ। ਤੇ ਲਓ ਜੀ, ਇਹ ਸੋਹਣੀ ਜਿਹੀ ਵੀਡੀਓ ਤੁਹਾਨੂੰ ਆਪਾਂ ਦੇ ਦਿੱਤੀ ਆ ਸੋਹਣੇ ਸੋਹਣੇ ਸੂਟਾਂ ਦੀ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇ ਦਿੱਤੇ ਆ ਮਸਲੀਨ, ਕਾਟਨ, ਸ਼ਿਮਰ ਤੇ ਹੋਰ ਕੀ ਸੀ, ਚਾਕਲੇਟ ਸ਼ਿਮਰ, ਸਾਰੇ ਸੂਟ ਤੁਹਾਨੂੰ ਦੇ ਦਿੱਤੇ, ਦੁਪੱਟੇ ਨਾਲ ਵੀ ਤੇ ਬਿਨਾਂ ਦੁਪੱਟੇ ਤੋਂ ਵੀ। ਰੇਟ ਇੱਕੋ ਹੀ ਆ, ਫਲੈਟ ਰੇਟ ਜੇ ਇੱਕੋ ਹੀ, ਬਸ 590 ਰੁਪਏ। ਤੇ ਮੈਂ ਪਹਿਲਾਂ ਵੀਡੀਓ 'ਚ ਵੀ ਦੱਸ ਹਟਿਆ ਹਾਂ, ਹੁਣ ਵੀ ਮੈਂ ਦੱਸ ਦੇਣਾ ਤੁਹਾਨੂੰ ਕਿ 590 ਨਾ ਕਿਤੋਂ ਮਿਲੇ ਤੇ ਨਾ ਲੱਭੇ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਸਿੰਗਲ ਸੂਟ ਬੁੱਕ ਕਰ ਲਿਓ। ਆਫਰ ਦੇ ਵਿੱਚ ਦੋ ਸੂਟ ਬੁੱਕ ਕਰਦੇ ਜੇ 1100 ਰੁਪਏ ਦੇ। ਹੁਣ ਤੁਸੀਂ ਇਦਾਂ ਕਰਨਾ ਹੈ ਕਿ 3 ਵਜੇ ਵਾਲੀ ਵੀਡੀਓ ਮਿਸ ਨਹੀਂ ਕਰਨੀ। ਉਹਦੇ 'ਚ ਕੀ ਵੀ ਸੱਪ ਕੱਢੂੰਗਾ, ਕੀ ਬੰਬ ਦਊਂਗਾ ਤੁਹਾਨੂੰ ਮੈਂ। 3 ਵਜੇ ਵਾਲੀ ਵੀਡੀਓ ਜ਼ਰੂਰ ਵੇਖਿਓ। ਆਰਡਰ ਦਿਲ ਖੋਲ੍ਹ ਕੇ ਦੇ ਦਿਓ, ਸਟਾਕ ਆਪਾਂ ਤੁਹਾਨੂੰ ਭਰ ਕੇ ਦੇ ਦਾਂਗੇ। ਤੇ 3 ਵਜੇ ਵਾਲੀ ਵੀਡੀਓ ਮਿਸ ਨਾ ਕਰਿਓ। ਹੁਣ ਇਹ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤੀ, ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।